ਕਰਕੇ ਜਿੰਦੜੀਏ ਤਰ ਜਾਏਗੀ।
ਹਾਜੀ ਤਰ ਜਾਏਗੀ ਵੇਖ ਭਜਨ ਗੁਰਾਂ ਦਾ
ਕਰਕੇ ਜਿੰਦੜੀਏ ਤਰ ਜਾਏਗੀ।
ਜੇ ਤੂੰ ਰੂਹੇ ਪਾਰਸ ਹੋਣਾ, ਜੇ ਤੂੰ ਰੂਹੇ ਪਾਰਸ ਹੋਣਾ, ਬਾਣੀ ਪੜਿਆ ਕਰ ਤੂੰ ਪਹਿਰ ਦੇ ਤੜਕੇ ਜਿੰਦੜੀਏ
ਤਰ ਜਾਏਗੀ, ਤਰ ਜਾਏਗੀ ਵੇਖ ਭਜਨ ਗੁਰਾਂ ਦਾ ਕਰਕੇ ਜਿੰਦੜੀਏ ਤਰ ਜਾਏਗੀ।
ਜੀ ਤਰ ਜਾਏਗੀ ਵੇਖ
ਭਜਨ ਗੁਰਾਂ ਦਾ ਕਰਕੇ ਜਿੰਦੜੀਏ ਤਰ ਜਾਏਗੀ।
ਆਏ ਨੀਵੇਂ ਹੋ ਕੇ ਮਾਰੋ ਵਾਜਾਂ ਸਤਿਗੁਰ ਪੂਰਿਆਂ ਨੂੰ, ਸਤਿਗੁਰ ਆਉਣਗੇ ਨੂਰੀ ਤੇ ਚੜ੍ਹ ਕੇ ਜਿੰਦੜੀਏ
ਤਰ ਜਾਏਗੀ,
ਤਰ ਜਾਏਗੀ ਵੇਖ ਭਜਨ ਗੁਰਾਂ ਦਾ ਕਰਕੇ ਜਿੰਦੜੀਏ
ਤਰ ਜਾਏਗੀ।
ਹਾਂਜੀ ਤਰ ਜਾਏਗੀ ਵੇਖ ਭਜਨ ਗੁਰਾਂ ਦਾ
ਕਰਕੇ ਜਿੰਦੜੀਏ ਤਰ ਜਾਏਗੀ।
ਸੰਗ ਤੇ ਪੰਜ ਨੂਰੀਆਂ ਸ਼ਿੰਗਾਰੀ ਸ਼ਿੰਗਾਰ ਕੇ ਭੇਟਾਂ ਕੀਤੀਆਂ ਬਾਬੇ ਪਾਲੰਗਾਂ ਵਾਲਿਆਂ ਨੇ ਪੋਨੇ ਵਾਲਿਆਂ ਨੂੰ। ਦਾਨ ਕਰਦੇ ਸੀ ਫੜ ਕੇ ਬਾਗਾਂ ਨੂਰੀ ਦੀਆਂ, ਛੇਵੀਂ ਲੈ ਕੇ ਗਿਆ ਦੁੱਧ ਮਖੀਨੀਆਂ ਨਾਲ ਪਾਲ ਕੇ। ਕਹਿੰਦੇ ਗਿੱਲਾ ਇਹ ਤਾਂ ਤੇਰੇ ਵਾਲੀ ਐ, ਭਾਵਾਂ ਹੁਣੇ ਵੇਖ ਲੈ ਏਸ ਨੂਰੀ ਤੇ ਚੜ੍ਹ ਕੇ ਜਿੰਦੜੀਏ
ਤਰ ਜਾਏਗੀ, ਤਰ ਜਾਏਗੀ ਵੇਖ ਭਜਨ ਗੁਰਾਂ ਦਾ ਕਰਕੇ ਜਿੰਦੜੀਏ ਤਰ ਜਾਏਗੀ।
ਜੀ ਤਰ ਜਾਏਗੀ ਵੇਖ
ਭਜਨ ਗੁਰਾਂ ਦਾ ਕਰਕੇ ਜਿੰਦੜੀਏ ਤਰ ਜਾਏਗੀ।
ਆਏ ਉਹਨਾਂ ਫਕਰਾਂ ਦੇ ਦਰਜੇ ਬਣ ਜਾਂਦੇ ਐ ਨਬੀਆਂ ਪੈਗੰਬਰਾਂ ਕੁਤਬਾਂ ਔਲੀਆਂ ਦੇ ਨਾਲ ਦੀ। ਜਿਹੜੇ ਭਜਨ ਕਰਦੇ ਉੱਠ ਕੇ ਪੈਰ ਦੇ ਤੜਕੇ ਜਿੰਦੜੀਏ
ਤਰ ਜਾਏਗੀ,
ਤਰ ਜਾਏਗੀ ਵੇਖ ਭਜਨ ਗੁਰਾਂ ਦਾ
ਕਰਕੇ ਜਿੰਦੜੀਏ ਤਰ ਜਾਏਗੀ।
ਹਾਜੀ ਤਰ ਜਾਏਗੀ ਵੇਖ ਭਜਨ ਗੁਰਾਂ ਦਾ
ਕਰਕੇ ਜਿੰਦੜੀਏ ਤਰ ਜਾਏਗੀ।
ਸੰਗ ਤੇ ਵਿੱਚ ਮੇਲੇ ਕੱਕੜੇ ਦੇ ਪਾਲਿੰਗਾਂ ਵਾਲੇ, ਸਤਿਗੁਰ ਪਾ ਕੇ ਰਾਜਸੀ ਵਸਤਰ ਬੰਨ ਕੇ ਲਾਲ ਚੀਰਾ ਗੇੜਾ ਦਿੰਦੇ ਸੀ ਵਿੱਚ ਸੰਗਤਾਂ ਦੇ। ਆਮ ਲੋਕ ਕਹਿੰਦੇ ਕੋਈ ਐਲਕਾਰੇ ਆ ਗਿਆ ਨੂਰੀ ਤੇ ਝਾੜ ਕੇ ਜਿੰਦੜੀਏ।
ਆ ਗਿਆ ਤਰ ਜਾਏਗੀ, ਵੇਖ ਭਜਨ ਗੁਰਾਂ ਦਾ ਕਰਕੇ ਜਿੰਦੜੀਏ ਜੀ ਤਰ ਜਾਏਗੀ, ਵੇਖ
ਭਜਨ ਗੁਰਾਂ ਦਾ ਕਰਕੇ ਜਿੰਦੜੀਏ ਤਰ ਜਾਏਗੀ।
ਐ ਹੋਰ ਨੀਵੀਂ ਹੋ ਜਾ, ਹੋਰ ਨੀਵੀਂ ਹੋ ਜਾ ਰੂਹੇ ਨੀ ਕਰਮਣੇ, ਨੀਵੀਂ ਹੋ ਕੇ ਮਾਫੀ ਮੰਗ ਲੈ ਕੋਲੋਂ ਸਤਿਗੁਰ ਪੂਰਿਆਂ ਦਿਓ। ਸਤਿਗੁਰ ਮਾਫੀ ਲਿਖ ਦੇ ਕਲਮ ਹੱਥਾਂ ਵਿੱਚ ਫੜ ਕੇ ਜਿੰਦੜੀਏ ਤਰ ਜਾਏਗੀ, ਵੇਖ
ਸੰਗ ਤੇ ਪਾਲਿੰਗਾਂ ਵਾਲੇ ਸਤਿਗੁਰ ਤਿੰਨ ਦਿਨ ਵਿੱਚ ਮੁਖੜੇ ਦੇ ਕੁਝ ਨੀ ਪਾਉਂਦੇ ਸੀ। ਤੀਜੇ ਦਿਨ ਮਾਤਾ ਸੰਗਤਾਂ ਦੇ ਡੁੱਲੇ ਚੌਲ ਚੁਗ ਕੇ ਧੋ ਕੇ ਖੀਰ ਦਿੰਦੀ ਸੀ ਧਰ ਕੇ ਜਿੰਦੜੀਏ।
ਸੀ ਧਰ ਕੇ ਜਿੰਦੜੀਏ ਤਰ ਜਾਏਗੀ,
ਵੇਖ ਭਜਨ ਗੁਰਾਂ ਦਾ ਕਰਕੇ ਜਿੰਦੜੀਏ ਤਰ ਜਾਏਗੀ।
ਜੀ ਤਰ।
ਵੇਖ ਭਜਨ ਗੁਰਾਂ ਦਾ ਕਰਕੇ ਜਿੰਦੜੀਏ ਤਰ ਜਾਏਗੀ।
ਆਏ ਸੰਗ ਤੇ ਅਲਮੇ ਸਲਮੇ ਵਾਕ ਬੋਲਿਆਂ ਤੋਂ ਨਾਲ ਦੀ ਨਾਲ ਲਿਖ ਦਿਓ ਮਾਫੀਆਂ, ਮਾਫੀ ਦਵਾ ਦਿਓ ਕੋਲੋਂ ਸਤਿਗੁਰ ਪੂਰਿਆਂ ਦਿਓ।
ਇਹ ਜੀਵ ਮਾਫੀ ਮੰਗਦਾ ਗੁਰਾਂ ਦੇ ਚਰਨਾਂ ਵਿੱਚ ਖੜ ਕੇ ਜਿੰਦੜੀਏ
ਤਰ ਜਾਏਗੀ।
ਜੀਆ ਤਰ ਜਾਏਗੀ ਵੇਖ
ਭਜਨ ਗੁਰਾਂ ਦਾ ਕਰਕੇ ਜਿੰਦੜੀਏ ਤਰ ਜਾਏਗੀ।
ਹਜੀਆ ਤਰ ਜਾਏਗੀ
ਵੇਖ ਭਜਨ ਗੁਰਾਂ ਦਾ ਕਰਕੇ ਜਿੰਦੜੀਏ
ਮੇਲੇ ਦੇ ਮਾਲਿਕਾ ਸੁਣ ਲੈ ਕੂਕਾਂ ਫਰਿਆਦਾਂ ਸੰਗਤਾਂ ਆਈਆਂ ਨੇ ਤੇਰੇ ਦਰ ਤੇ ਅਲਖ ਜਗਾ ਕੇ, ਨੱਕਾ ਵੱਢ ਦੇ ਨਾਮ ਤੇ ਨੂਰ ਦਾ, ਕਿਰਪਾ ਕਰ ਦੇ ਬਜਾ ਹੱਥ ਫਜ਼ਲਾਂ ਦਾ ਧਰ ਕੇ ਜਿੰਦੜੀਏ
ਤਰ ਜਾਏਗੀ, ਤਰ ਜਾਏਗੀ ਵੇਖ ਭਜਨ ਗੁਰਾਂ ਦਾ ਕਰਕੇ ਜਿੰਦੜੀਏ ਤਰ ਜਾਏਗੀ।
ਹਜੀਆ ਤਰ ਜਾਏਗੀ
ਵੇਖ ਭਜਨ ਗੁਰਾਂ ਦਾ ਕਰਕੇ ਜਿੰਦੜੀਏ ਤਰ ਜਾਏਗੀ।
ਆਏ ਸਤਿਗੁਰ ਜੀ ਅਲਮੇ ਸਲਮੇ ਵਾਕ ਬੋਲਿਆਂ ਤੋਂ ਨਾਲ ਦੀ ਨਾਲ ਲਿਖ ਦਿਓ ਮਾਫੀਆਂ ਲੱਗੇ ਸ਼ਬਦਾਂ ਦੀਆਂ, ਪਾ ਲੋ ਮਨਜ਼ੂਰੀਆਂ ਲਿਖ ਲੋ ਜੀ ਸੋਧ ਕੇ ਵਿਵੇਕ ਦੇ। ਦਰ ਆਈਆਂ ਸੰਗਤਾਂ ਦੀਆਂ ਲਾ ਲੋ ਹਾਜ਼ਰੀਆਂ ਕਦਮ ਕਦਮ ਦੇ, ਫਲ ਬਖਸ਼ ਦਿਓ ਸਮੇਦੀ ਜੱਗਾਂ ਦੇ। ਆਇਆ ਸਤਿਗੁਰ ਜੀ ਸਵਾਲੀ ਦਰ ਤੋਂ ਖਾਲੀ ਨਾ ਮੋੜਿਓ, ਜਿਹੜੇ ਬਹਿ ਗਏ ਧਿਆਨ ਤੁਹਾਡੇ ਚਰਨਾਂ ਦਾ ਧਰ ਕੇ ਜਿੰਦੜੀਏ
ਤਰ ਜਾਏਗੀ, ਤਰ ਜਾਏਗੀ ਵੇਖ ਭਜਨ ਗੁਰਾਂ ਦਾ ਕਰਕੇ ਜਿੰਦੜੀਏ ਤਰ ਜਾਏਗੀ, ਤਰ।